Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸਰਬ ਸੁਖ ਸੇਵਾ ਸੁਸਾਇਟੀ ਬਟਾਲਾ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 538ਵੇਂ ਵਿਆਹ ਪੁਰਬ ਦੇ ਸੰਬੰਧ ਵਿੱਚ ਪਾਰੋਵਾਲ ਫੂਡ ਕੋਰਟ ਸਮਾਧ ਰੋਡ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਸੁਸਾਇਟੀ ਵੱਲੋਂ ਵਿਆਹ ਪੁਰਬ ਸੰਬੰਧੀ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੇ 29 ਅਗਸਤ ਨੂੰ ਹੋਣ ਵਾਲੇ ਮਹਾਨ ਕੀਰਤਨ ਦਰਬਾਰ ਸੰਬੰਧੀ ਵਿਚਾਰ ਕੀਤੀ ਗਈ। ਸਾਰੇ ਮੈਂਬਰਾਂ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ, ਭਾਈ ਜੋਗਿੰਦਰ ਸਿੰਘ ਰਿਆੜ, ਭਾਈ ਜਗਜੀਤ ਸਿੰਘ ਬੰਬੀਹਾ, ਭਾਈ ਸਰਬਜੀਤ ਸਿੰਘ ਪਟਨਾ ਸਾਹਿਬ, ਗਗਨਦੀਪ ਸਿੰਘ ਗੰਗਾਨਗਰ ਅਤੇ ਮਹਾਨ ਸ਼ਖਸੀਅਤਾਂ ਦੇ ਆਉਣ ਬਾਰੇ ਦੱਸਿਆ ਗਿਆ। ਸੁਸਾਇਟੀ ਦੇ ਮੈਂਬਰਾਂ ਵੱਲੋਂ ਸੰਗਤ ਨੂੰ ਅਪੀਲ ਕੀਤੀ ਗਈ ਕਿ ਆ ਰਹੇ ਬਰਾਤ ਰੂਪੀ ਨਗਰ ਕੀਰਤਨ ਦੀ ਉਡੀਕ ਬਾਜ਼ਾਰਾਂ ਜਾਂ ਚੌਂਕਾਂ ਵਿੱਚ ਬੈਠ ਕੇ ਨਾ ਕਰਨ, ਬਲਕਿ ਚੱਲ ਰਹੇ ਇਸ ਕੀਰਤਨ ਸਮਾਗਮ ਵਿੱਚ ਹਾਜ਼ਰੀ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਨਗਰ ਕੀਰਤਨਾਂ ਦੇ ਇਕੱਠੇ ਹੀ ਨਗਰ ਕੀਰਤਨ ਦਾ ਸਵਾਗਤ ਵੀ ਕਰਨ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਚਰਨਜੀਤ ਸਿੰਘ ਪਾਰੋਵਾਲ, ਮਨਦੀਪ ਸਿੰਘ, ਹਰਸ਼ਰਨਜੀਤ ਸਿੰਘ, ਜਗਜੀਤ ਸਿੰਘ ਰਾਜਨ ਪੈਕਰ, ਗੁਰਮੁਖ ਸਿੰਘ ਸਟੀਲ ਕਰਾਫਟ, ਅਰਸ਼ਪ੍ਰੀਤ ਸਿੰਘ ਪਾਰੋਵਾਲ, ਪ੍ਰਭਜੋਤ ਸਿੰਘ, ਡਾਕਟਰ ਰਵਿੰਦਰ ਸਿੰਘ, ਮਨਪ੍ਰੀਤ ਸਿੰਘ, ਹਰਮਨਦੀਪ ਸਿੰਘ, ਮਨਜਿੰਦਰ ਸਿੰਘ ਆਦਿ ਨੇ ਐਮਐਲਏ ਬਟਾਲਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋਬਨ ਰੰਧਾਵਾ ਜ਼ਿਲ੍ਹਾ ਪ੍ਰਧਾਨ, ਅੰਮ੍ਰਿਤ ਕਲਸੀ, ਤਰੁਣ ਕਲਸੀ, ਪ੍ਰਿੰਸ ਰੰਧਾਵਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ, ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ, ਮੇਅਰ ਸੁਖਦੀਪ ਸਿੰਘ ਤੇਜਾ, ਨਵਦੀਪ ਸਿੰਘ ਪਨੇਸਰ, ਬਲਜੀਤ ਸਿੰਘ ਹੰਸਪਾਲ, ਗਗਨ ਬਟਾਲਾ, ਦਵਿੰਦਰ ਸਿੰਘ ਸੋਨੂ, ਲਸ਼ਵੀਰ ਪਵਨ ਆਦਿ ਸਾਰਿਆਂ ਵੱਲੋਂ ਦਿੱਤੇ ਜਾ ਰਹੇ ਸਹਿਯੋਗ ਦਾ ਧੰਨਵਾਦ ਵੀ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਇਸ ਮੀਟਿੰਗ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕੀ ਹੈ ਕਹਿਣਾ ਉਹਨਾਂ ਦਾ।
ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਸਾਡੀ ਸੁਸਾਇਟੀ ਸਰਬ ਸੁਖ ਸੇਵਾ ਸੁਸਾਇਟੀ ਬਟਾਲੇ ਵਿੱਚ ਕਾਫੀ ਸਮੇਂ ਤੋਂ ਚੱਲ ਰਹੀ ਆ ਤੇ ਪਿਛਲੇ ਸਾਲ ਵੀ ਸਾਡੀ ਸੁਸਾਇਟੀ ਨੇ ਬੜੇ ਹਾਈ ਲੈਵਲ ਦਾ ਪ੍ਰੋਗਰਾਮ ਕੀਤਾ ਸੀਗਾ, ਜਿਸ ਵਿੱਚ ਭਾਈ ਮਨਪ੍ਰੀਤ ਸਿੰਘ ਕਾਹਨਪੁਰੀ, ਸ਼੍ਰੀਨਗਰ ਵਾਲੇ ਭਾਈ ਸਾਹਿਬ ਜੀ, ਰਿਆੜ ਸਾਹਿਬ, ਇਹਨਾਂ ਨੇ ਆ ਕੇ ਦਰਸ਼ਨ ਦਿੱਤੇ, ਕੀਰਤਨ ਕੀਤਾ, ਸੰਗਤਾਂ ਨੂੰ ਨਿਹਾਲ ਕੀਤਾ। ਪ੍ਰੋਗਰਾਮ ਸਾਡਾ ਇਸ ਤਰ੍ਹਾਂ ਜੀ, 30 ਤਰੀਕ ਨੂੰ ਬਾਬਾ ਜੀ ਦੇ ਵਿਆਹ ਆ ਤੇ 29 ਨੂੰ ਇੱਕ ਦਿਨ ਪਹਿਲਾਂ ਜਦੋਂ ਬਰਾਤ ਆਉਂਦੀ ਆ, ਸੰਗਤ ਬਾਹਰ ਵੇਟ ਕਰਦੀ ਆ। ਅਸੀਂ ਸੋਚਿਆ, ਸਾਰਿਆਂ ਨੇ ਸਲਾਹ ਕੀਤੀ ਆ ਵੀ ਆਪਾਂ ਉੱਥੇ ਕੀਰਤਨ ਬਾਹਰ ਕਰਾਇਆ ਜਾਵੇ। ਸਾਡਾ ਸਹਿਯੋਗ, ਸਾਡੇ ਸ਼ਹਿਰ ਦੇ ਐਮਐਲਏ ਸਾਹਿਬ ਕਲਸੀ ਸਾਹਿਬ ਨੇ ਬੜਾ ਸਹਿਯੋਗ ਕੀਤਾ। ਸਾਡੇ ਪ੍ਰੋਗਰਾਮ ਤੇ ਸੰਧਵਾਂ ਸਾਹਿਬ, ਸਪੀਕਰ ਸਾਹਿਬ ਵੀ ਆਏ। ਐਰਕਾਂ ਵੀ ਸਾਡੇ ਕੋਲ ਕਾਫੀ ਮੰਤਰੀ ਸਾਹਿਬ ਤੇ ਸੰਧਵਾਂ ਸਾਹਿਬ ਆ ਪਹੁੰਚ ਰਹੇ ਆ। ਸ਼ੈਰੀ ਸਾਹਿਬ ਸਾਰੇ ਦੇਖ ਰੇਖ ਕਰ ਰਹੇ ਆ, ਉਹਨਾਂ ਦਾ ਪਰਿਵਾਰ ਸਾਡੇ ਨਾਲ ਬਹੁਤ ਸਾਥ ਦੇ ਰਿਹਾ। ਸਾਡੀ ਸੁਸਾਇਟੀ ਵਿੱਚ ਮੇਨ ਤੌਰ ਤੇ ਭਾਈ ਮਨਦੀਪ ਸਿੰਘ ਜੀ ਸਾਡੇ ਨਾਲ ਨੇ, ਹਰਸ਼ਰਨ ਸਿੰਘ ਜੀ ਆ, ਲక్ష్ਮੀ ਸਿੰਘ, ਮੈਂ ਚਰਨਜੀਤ ਸਿੰਘ ਪਾਰੋਵਾਲ, ਡਾਕਟਰ ਕਿਰਤਪਾਲ ਸਿੰਘ, ਭਾਈ ਗੁਰਮੁਖ ਸਿੰਘ ਜੀ ਸਟੀਲ ਕੱਟ ਵਾਲੇ, ਜਗਜੀਤ ਸਿੰਘ ਜੀ ਆਪਣੇ ਹੈਗੇ ਆ ਰਾਜਨ ਪੈਕਰ ਵਾਲੇ, ਹੋਰ ਵੀ ਸਾਊਂਡ ਮਸ਼ੀਨਰੀ ਵਾਲੇ ਇੰਦਰਜੀਤ ਸਿੰਘ ਹੁਣੀ, ਕਾਫੀ ਸਾਡੇ ਨਾਲ ਬਟਾਲੇ ਸਾਡੇ ਨਾਲ ਸਾਥ ਦਿੰਦੀਆਂ ਨੇ। ਸਾਡੀ ਇਹੋ ਬੇਨਤੀ ਆ, ਸਾਰੇ ਜਾਣੇ 29 ਅਗਸਤ ਨੂੰ ਆਪਣੇ ਪਰਿਵਾਰਾਂ ਸਮੇਤ ਚਿੱਟੀ ਗਰਾਊਂਡ ਸਾਹਮਣੇ ਇਹ ਰੈਫਲ ਡੋਮੈਂਟਸ ਵਾਲੀ ਗਰਾਊਂਡ ਆ, ਸਾਰੇ ਦਰਸ਼ਨ ਦੇਣ ਤੇ ਆਪਾਂ ਸਾਰਿਆਂ ਨਾਲ ਰੱਬ ਦਾ ਨਾਮ ਲਈਏ ਤੇ ਬਰਾਤ ਦੀ ਵੀ ਉਡੀਕ ਕਰੀਏ ਪਰਮਾਤਮਾ ਨਾਮ ਲੈਂਦੇ ਹੋਏ। ਸਾਡੇ ਮੇਨ ਜੀ ਇੱਕ ਤੇ ਭਾਈ ਆਪਣਾ ਰਿਆੜ ਸਾਹਿਬ ਆ ਰਹੇ ਸਾਡੇ ਜੀ, ਜੋਗਿੰਦਰ ਸਿੰਘ ਰਿਆੜ ਲੁਧਿਆਣੇ ਤੋਂ, ਇੱਕ ਭਾਈ ਆ ਜਗਜੀਤ ਸਿੰਘ ਬਬੀਆ ਜੀ ਦਿੱਲੀ ਤੋਂ, ਤੇ ਇੱਕ ਸਾਡੇ ਹੈਗੇ ਆ ਹੋਰ ਆਪਣੇ ਰਾਗੀ ਸਿੰਘ ਹੈਗੇ ਆ ਗਗਨਦੀਪ ਸਿੰਘ ਰਾਜਸਥਾਨ ਵਾਲੇ, ਭਾਈ ਸਰ ਪਟਨਾ ਸਾਹਿਬ ਵਾਲੇ ਨੇ, ਹੋਰ ਕਾਫੀ ਲੋਕਲ ਵੀ ਕਾਫੀ ਨੇ। ਮੇਨ ਤੌਰ 'ਤੇ ਜਥੇਦਾਰ ਸਾਹਿਬ ਜਿਹੜੇ ਆਪਣੇ ਨਵੇਂ ਬਣੇ ਆ, ਭਾਈ ਆਪਣਾ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਉਹ ਵੀ ਆ ਰਹੇ ਨੇ। ਹੋਰ ਵੀ ਕਾਫੀ ਸੰਤ ਮਹਾਂਪੁਰਸ਼ ਆਉਣ ਦੀ ਉਮੀਦ ਹੈਗੀ ਆ, ਅਸੀਂ ਬੇਨਤੀ ਕੀਤੀ ਆ। ਮੇਨ ਤੌਰ 'ਤੇ ਸਾਡਾ ਜਿਹੜਾ ਸਾਡੇ MLA ਸਾਹਿਬ ਨੇ ਸ਼ੈਰੀ ਕਲਸੀ ਜੀ, ਪੂਰਾ ਸਾਥ ਦੇ ਰਹੇ ਆ। ਪਿਛਲੇ ਸਾਲ ਸਾਥ ਦਿੱਤਾ, ਐਤਕਾਂ ਸਾਥ ਦੇ ਰਹੇ ਆ ਜੀ।
ਬਟਾਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇੱਕੋ ਬੇਨਤੀ ਕਰੂੰਗਾ ਵੀ ਤੁਹਾਡੇ ਸਾਰਿਆਂ ਦਾ ਆਪਣਾ ਪ੍ਰੋਗਰਾਮ ਹੈ, ਨਾ ਕਿ ਸਾਡੀ ਸੋਸਾਇਟੀ ਦਾ ਪ੍ਰੋਗਰਾਮ ਹੈ। ਸਾਰੇ ਜ਼ਰੂਰ ਸਾਡੇ ਕੋਲ ਆਓ ਤੇ ਸਾਡਾ ਸਾਥ ਦਿਓ, ਵੱਧ ਤੋਂ ਵੱਧ ਸੰਗਤ ਬਣ ਕੇ ਆਓ, ਸਾਡਾ ਪ੍ਰੇਮੀ ਬਣ ਕੇ ਆਓ। ਸੰਗਤ ਵਿੱਚ ਬਹਿ ਕੇ ਆਪਾਂ ਰੱਬ ਦਾ ਨਾਮ ਲਈਏ ਤਾਂ ਕਿ ਆਪਣਾ ਜਨਮ ਸਫਲਾ ਕਰੋ, ਸਾਡਾ ਨਾਲ ਆਪੇ ਹੋ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਜਿਹੜਾ ਤੁਸੀਂ 29 ਅਗਸਤ ਨੂੰ ਜਿਹੜਾ ਦੱਸਿਆ ਪ੍ਰੋਗਰਾਮ ਕਰਾ ਰਹੇ ਆ, ਉਹ ਕਿੰਨੇ ਵਜੇ ਦਾ ਪ੍ਰੋਗਰਾਮ ਆ ਔਰ ਕਾਫੀ ਸੰਗਤ ਉੱਥੇ ਪਹੁੰਚਦੀ ਏ, ਸੋ ਉਹਨਾਂ ਬਾਰੇ ਕੀ ਅਰੇਂਜਮੈਂਟ ਕੀਤਾ ਹੋਇਆ ਸੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਸਾਡੇ ਸਤਿਕਾਰਯੋਗ ਭਾਈ ਚਰਨਜੀਤ ਸਿੰਘ ਜੀ ਪਾਰੋਵਾਲ ਜੀ ਨੇ ਦੱਸਿਆ ਹੈ ਕਿ ਆਪਾਂ 29 ਅਗਸਤ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਆਗਮਨ ਵਿੱਚ ਇੱਕ ਦਿਨ ਪਹਿਲਾਂ ਗੁਰਮਤਿ ਸਮਾਗਮ ਕਰਾਉਣ ਜਾ ਰਹੇ ਹਾਂ। ਉਸ ਦਿਨ ਅਸੀਂ ਸਾਡਾ ਪ੍ਰੋਗਰਾਮ ਦਾ ਸਮਾਂ 6:30 ਤੋਂ ਰਾਤ 12:30 ਵਜੇ ਤੱਕ ਦੀ ਸਮਾਪਤੀ ਹੈ, ਜਿਸ ਵਿੱਚ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਹਨ। ਜਥੇਦਾਰ ਸਾਹਿਬ ਪਹੁੰਚ ਰਹੇ ਹਨ, ਮਹਾਨ ਮਹਾਨ ਕੀਰਤਨ ਰਾਗੀ ਪਹੁੰਚ ਰਹੇ ਹਨ, ਕੁਛ ਸਾਡੇ ਨੇਤਾ ਵੀ ਪਹੁੰਚ ਰਹੇ ਹਨ। ਅਸੀਂ ਉੱਥੇ ਆਪਣੇ ਸਾਰੀ ਗੁਰਦੁਆਰਾ ਕੰਧ ਸਾਹਿਬ ਤੋਂ ਅਸੀਂ ਜੁੜੇ ਹੋਏ ਆਪਸ ਵਿੱਚ ਮਹਾਰਾਜਾ ਸਵੀਟਸ ਭਾਈ ਹਰਚਰਨ ਸਿੰਘ ਜੀ, ਡਾਕਟਰ ਰਵਿੰਦਰ ਸਿੰਘ ਜੀ, ਹੋਰ ਵੀ ਸਾਡੇ ਬਹੁਤ ਸਾਰੇ ਪ੍ਰੇਮੀ ਸੱਜਣ ਨੇ ਜਿਹੜੇ ਸਾਨੂੰ ਸਹਿਯੋਗ ਦੇ ਰਹੇ ਨੇ। ਅਸੀਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਉਪਰਾਲਾ ਕੀਤਾ ਹੈ ਤਾਂ ਜੋ ਇੱਕ ਦਿਨ ਪਹਿਲਾਂ ਜੋ ਲੋਕ ਸੜਕ 'ਤੇ ਇੱਧਰ ਉੱਧਰ ਪਾਲਕੀ ਸਾਹਿਬ ਦੀ ਉਡੀਕ ਕਰਦੇ ਹਨ, ਉਹ ਮਤਲਬ ਇਲਾਹੀ ਬਾਣੀ ਦਾ ਆਨੰਦ ਮਾਣਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਮੈਂ ਸੰਗਤ ਨੂੰ ਇਹੋ ਮੈਸੇਜ ਦੇਵਾਂਗਾ ਜੀ, ਇਹ ਸਾਡੇ ਸ਼ਹਿਰ ਦਾ ਬਹੁਤ ਹੀ ਮਹਾਨ ਪੁਰਬ ਹੈ। ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢ ਕੇ ਗੁਰੂ ਦਾ ਨਾਮ ਜਪੋ। ਬਹੁਤ ਵੱਡਾ ਸਮਾਗਮ ਹੋ ਰਿਹਾ। ਇਹ ਪਿਛਲੇ ਸਾਲ ਵੀ ਹੋ ਰਿਹਾ ਸੀ। ਬਹੁਤ ਵਧੀਆ ਰਾਗੀ ਜਥੇ ਆ ਰਹੇ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਆ ਰਹੇ ਨੇ। ਇੱਧਰ ਉੱਧਰ ਬੈਠਣ ਨਾਲੋਂ, ਸੜਕਾਂ 'ਤੇ ਘੁੰਮਣ ਨਾਲੋਂ ਤੁਸੀਂ ਉੱਥੇ ਸਮਾਗਮ ਸਾਰੇ ਅਟੈਂਡ ਕਰੋ ਅਤੇ ਉੱਥੇ ਗੁਰੂ ਦਾ ਨਾਮ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।